ਨਹੀਂ, ਇਹਨੇ ਬਣਨਾ। ਗੁਰਪ੍ਰੀਤ ਨੇ ਬਣਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਰਾਮਪੁਰਾ ਫੂਲ ਦੀ ਮਿਊਨਿਸਪਲ ਕਮੇਟੀ ਦੀ ਚੋਣ ਹੋ ਰਹੀ ਸੀ, ਜਿਹਦੇ ਵਿੱਚ ਰੋਬੀ ਬਰਾੜ ਤੇ ਪਤਨੀ ਕਿਰਨਦੀਪ ਕੌਰ ਬਰਾੜ ਨੂੰ ਪ੍ਰਧਾਨ ਬਣਾਇਆ ਗਿਆ ਹੈ ਤੇ ਰਜਿੰਦਰ ਸਿੰਘ ਨਿੱਕਾ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ ਹੈ।
ਸਭ ਤੋਂ ਪਹਿਲਾਂ ਪਿਤਾ ਦਾ ਆਸ਼ੀਰਵਾਦ ਲਿਆ। ਦੇਖੋ, ਰੋਬੀ ਬਰਾੜ ਨੇ ਆਪਣੇ ਪਿਤਾ ਜੀ ਦਾ, ਐਮਐਸ ਬਰਾੜ।
ਰੋਬੀ ਬਰਾੜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰੋਬੀ ਬਰਾੜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰੋਬੀ ਬਰਾੜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਉਹਨਾਂ ਦੀ ਧਰਮ ਪਤਨੀ ਜਿਹੜੇ ਕਿ
ਕਿਰਨਦੀਪ ਕੌਰ ਬਰਾੜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਰਨਦੀਪ ਕੌਰ ਬਰਾੜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਰਾੜ ਸਾਹਿਬ, ਦੋ ਸ਼ਬਦ, ਦੋ ਸ਼ਬਦ ਸਾਡੇ।
ਰੋਬੀ।
ਆਪਣੇ ਪਿਤਾ ਜੀ ਤੋਂ ਆਸ਼ੀਰਵਾਦ ਲਿਆ।
ਰੋਬੀ ਬਰਾੜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰੋਬੀ ਬਰਾੜ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਰੋਬੀ ਬਰਾੜ ਜਿੰਦਾਬਾਦ! ਰੋਬੀ ਬਰਾੜ ਜਿੰਦਾਬਾਦ! ਰੋਬੀ ਬਰਾੜ ਜਿੰਦਾਬਾਦ!
ਰੋਬੀ ਬਰਾੜ ਜਿੰਦਾਬਾਦ!
ਰੋਬੀ ਬਰਾੜ ਜਿੰਦਾਬਾਦ!
ਥੋੜਾ ਪਿੱਛੇ ਪਿੱਛੇ ਹੋ ਜਾਈਏ ਯਾਰ, ਫੋਟੋ ਵਧੀਆ ਆ ਜੂਗੀ।
ਬਈ ਥੋੜਾ ਪਿੱਛੇ।
ਆਪਾਂ ਥੋੜਾ ਪਿੱਛੇ ਪਿੱਛੇ ਹੋ ਕੇ ਯਾਰ ਫੋਟੋ ਕਰ ਲਓ, ਵਧੀਆ ਆ ਜੂਗੀ।
ਆ ਗਿਆ, ਆ ਗਿਆ, ਆ ਗਿਆ।
ਸਾਹਮਣੇ ਜੀ ਇੱਧਰ।
ਸੋ ਇਹ ਹੈਗੀ ਹੈ ਜੀ ਸਾਰੀ ਮਿਊਨਿਸਪਲ ਕਮੇਟੀ ਦੀ ਟੀਮ।
ਇੱਕ ਮਿੰਟ ਇੱਧਰ, ਇੱਕ ਮਿੰਟ ਸਾਹਮਣੇ ਜੀ ਇੱਧਰ ਸਾਰਿਆਂ ਨੇ, ਸਾਹਮਣੇ ਜੀ ਇੱਧਰ। ਇੱਕ ਮਿੰਟ ਇੱਧਰ ਕਰਿਓ ਮਾੜਾ ਜਿਹਾ। ਸਾਹਮਣੇ, ਸਾਹਮਣੇ। ਆਓ ਜੀ, ਆਓ। ਆਪਾਂ ਚੇਅਰ ਤੇ ਬਾਅਦ।